ਕਿ ਜਿਹੜੇ ਪਸ਼ੂ ਨੇ, ਮੱਝਾਂ ਗਾਵਾਂ, ਉਹ ਫਰਿਆਕ ਕਿਉਂ ਹੁੰਦੀਆਂ ਨੇਗੀਆਂ। ਸੋ ਜਿਹੜਾ ਵੀ ਵੀਰ ਆਪਣੀ ਵੀਡੀਓ ਦੇਖਦਾ, ਜੁੜ ਵੀ ਜ਼ਰੂਰ ਜਾਇਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਪਸ਼ੂਆਂ ਸੰਬੰਧੀ ਜਾਣਕਾਰੀ ਦਿੱਤੀ ਜਾਂਦੀ ਹੈ। ਤੇ ਜਿਹੜੀ ਅੱਜ ਦੀ ਮੇਨ ਸਮੱਸਿਆ ਹੈਗੀ, ਉਹ ਹੈਗੀ ਆ ਪਸ਼ੂਆਂ 'ਚ ਰਿਪੀਟ ਬਰੀਡਿੰਗ ਜਾਂ ਵਾਰ-ਵਾਰ ਫਰਿਆਕ ਹੋ ਜਾਣਾ ਜਾਂ ਰਹਿ ਕੇ ਬੱਚਾ ਸੱਟ ਜਾਣਾ ਜਾਂ ਟਾਈਮ ਤੋਂ ਪਹਿਲਾਂ, ਮੰਨ ਲਓ ਦਸ ਦਿਨ ਜਾਂ ਮਹੀਨਾ ਪਹਿਲਾਂ ਸੂ ਜਾਣਾ। ਕਾਫੀ ਸਮੱਸਿਆਵਾਂ ਨੇ ਹੈਗੀਆਂ ਨੇਗੀਆਂ। ਬਹੁਤ ਸਾਰੇ ਵੀਰਾਂ ਦੀਆਂ ਇਨਕੁਆਇਰੀਆਂ ਆਉਂਦੀਆਂ ਨੇਗੀਆਂ ਜਾਂ ਫੋਨ ਆਉਂਦੇ ਨੇ ਜਾਂ ਮੈਸੇਜ ਆਉਂਦੇ ਨੇ, ਬਈ ਸਾਡੇ ਪਸ਼ੂ ਰਹਿ ਨਹੀਂ ਰਹੇ, ਫਰਿਆਕ ਹੋਈ ਜਾਂਦੇ ਨੇਗੇ। ਸੋ ਇਹ 'ਚ ਕਾਫੀ ਗੱਲਾਂ ਜਿਹੜੀਆਂ ਹੈਗੀਆਂ ਨੇ, ਉਹ ਮੈਟਰ ਕਰਦੀਆਂ ਨੇ। ਜਿਵੇਂ ਤੁਹਾਨੂੰ ਸ਼ੁਰੂ ਤੋਂ ਹੀ ਆਪਾਂ ਦੱਸ ਦਿੰਦੇ ਹਾਂ ਵੀ ਕਿੱਥੋਂ ਆਪਾਂ ਨੂੰ ਚੱਲਣਾ ਪਊਗਾ, ਕਿੱਥੇ ਸਮੱਸਿਆ ਹੱਲ ਹੋ ਜੂਗੀ। ਮਤਲਬ ਸ਼ੁਰੂ ਤੋਂ ਕੀ ਹੈ, ਇੱਕ ਤਾਂ ਤੁਹਾਡੇ ਪਸ਼ੂ ਦੀ ਜਿਹੜੀ ਹੈਗੀ ਹੈ ਡਿਵਰਮਿੰਗ ਹੈਗੀ ਹੈ, ਉਹ ਹਰ ਤਿੰਨ ਮਹੀਨਿਆਂ ਬਾਅਦ ਹੋਣੀ ਜ਼ਰੂਰੀ ਹੈ। ਉਸ ਤੋਂ ਬਾਅਦ ਤੁਹਾਡੇ ਰੱਖ ਰਖਾਵ 'ਚ ਤੁਸੀਂ ਕਿੱਥੇ ਉੱਥੇ ਰੱਖ ਰਹੇ ਹੋ, ਕੋਈ ਸ਼ੈੱਡ ਭੀੜਾ ਤਾਂ ਨਹੀਂ ਹੈਗਾ, ਜਾਂ ਹੋਰ ਕਾਫੀ ਸਾਰੀਆਂ ਗੱਲਾਂ ਬਾਤਾਂ ਹੁੰਦੀਆਂ ਨੇ। ਤੁਸੀਂ ਮਿਨਰਲ ਮਿਕਸਚਰ ਪਾ ਸਕਦੇ ਹੈਗੇ ਹੋ। ਅਤੇ ਉਹ ਤੋਂ ਬਾਅਦ ਜਿਹੜਾ ਏ ਆਈ ਹੈਗੀ ਹੈ, ਉਹ ਦੋ ਟਾਈਮ ਕਰਾਓ।
ਬਸ ਮਾੜਾ ਜਿਹਾ ਡਾਕਟਰ ਦੇ ਚੋਲਾ ਪਾਲੇ ਹਤਾਂ ਤਾਂ ਨਹੀਂ ਹੋ ਜੀ।
ਅਤੇ
ਖੜਾ ਖੜਾ ਵਧੀਆ।
ਪਾਵਾਂਗੇ, ਉਹ ਵੀ ਪਾਵਾਂ।